ਹਾਂਜੀ ਵੀਰੇ, ਸਵਾਗਤ ਆ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਇਹ ਵੀਰੇ ਆਪਾਂ ਨੂੰ ਅੱਜ ਅੱਜ ਤੁਹਾਨੂੰ ਕਣਕ ਦਿਖਾ ਰਹੇ ਹਾਂਗੇ, ਜਿਹੜੀ ਆਪਾਂ ਨੇ YouTube ਤੇ ਪਹਿਲਾਂ ਵੀ ਵੀਡੀਓ ਅਪਲੋਡ ਨੇ ਦੋ ਬੀਜ ਦਿਆਂ ਦੀ, ਤੇ ਆਪਾਂ ਜਿਹੜੀ ਪਰਾਲੀ ਵਿੱਚ ਹੀ ਵਾਹੀ ਦੀ ਇਹਦੇ ਵਾਹਨ ਦੇ, ਉਹ ਵੀ ਤੁਸੀਂ ਆਪਣੇ YouTube channel ਤੇ ਚੈੱਕ ਕਰ ਸਕਦੇ ਹੋ। ਇਹ ਬਈ ਉਹੀ ਕਣਕ ਆ, ਦੇਖੋ ਆਪਾਂ ਨੇ ਕੋਈ ਅੱਗ ਨਹੀਂ ਲਾਈ ਦੀ ਵਾਹਨ ਨੂੰ, ਦੇਖ ਸਕਦੇ ਹੋ ਕਣਕ ਤੁਸੀਂ, ਆਪਾਂ ਨੇ ਕੋਈ ਅੱਗ ਨਹੀਂ ਲਾਈ ਦੀ ਵਾਹਨ ਨੂੰ। ਆਪਾਂ ਵੱਢਣ ਤੋਂ ਬਾਅਦ ਪਰਾਲੀ ਨੂੰ ਹਿਲਾਤਾ ਸੀਗਾ, ਤੇ ਉਦੋਂ ਬਾਅਦ ਵੀਰੇ ਦੂਜੇ ਪਤਾ ਨਹੀਂ ਤੀਜੇ ਦਿਨ ਆਪਾਂ ਨੇ ਸੁਪਰ ਸੀਡਰ ਨਾਲ ਵਿੱਚ ਹੀ ਵਾਹਤੀ ਸੀਗੀ। ਆਹੀ ਲੋਕੇਸ਼ਨ ਤੋਂ ਬਣੀ ਹੋਈ ਆ ਵੀਰੇ ਪਹਿਲਾਂ ਵੀ ਵੀਡੀਓ ਦੋਨੇ, ਮੈਂ ਤਾਂ ਕਰਕੇ ਅਸੀਂ ਤਾਂ ਕਰਕੇ ਮੈਂ ਉਰੇ ਖੜ੍ਹ ਕੇ ਬਣਾ ਰਿਹਾ ਵੀ ਪਤਾ ਲੱਗ ਜੇ ਵੀ ਉਹੀ ਵਾਹਣ ਹੈ। ਤੇ ਵੀਰੇ ਆਪਾਂ ਨੇ ਉਦੋਂ ਹਿਲਾ ਕੇ ਉਦੋਂ ਬਾਅਦ ਸੁਪਰ ਸੀਡਰ ਨਾਲ ਐਂ ਵਾਹਤਾ ਸੀਗਾ, ਤੇ ਉਸ ਤੋਂ ਬਾਅਦ ਆਪਾਂ ਨੇ ਰੌਣੀ ਕਰਤੀ ਦੀ ਵਾਹਣ ਦੀ। ਫਿਰ ਜਦੋਂ ਆਪਣਾ ਵਾਹਣ ਬੱਤ ਆ ਗਿਆ ਵੀਰੇ, ਉਦੋਂ ਬਾਅਦ ਆਪਾਂ ਨੇ ਐਂ ਬੀਜਤੀ ਸੀਗੀ। ਤੇ ਹੁਣ ਤੁਸੀਂ ਕਣਕ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਆਪਦੇ ਆਪ ਹੀ। ਹੁਣ ਮੈਨੂੰ ਤਾਂ ਦੱਸਣ ਦੀ ਵੀ ਲੋੜ ਨਹੀਂ ਵੀ ਬਾਬੇ ਆਪਣੀ ਫੋਨ 'ਚ ਦਿਖ ਰਹੀ ਆ, ਠੀਕ ਹੈ ਨਾ। ਕਣਕ ਵੀਰੇ ਜਮਾਂ ਟੌਪ ਦੀ ਖੜੀ ਆ, ਬਾਬੇ ਦੀ ਮਿਹਰ ਨਾਲ ਜਮਾਂ ਸਿਰਾ। ਕਣਕ ਦਾ ਤੁਸੀਂ ਦੇਖ ਸਕਦੇ ਹੋ ਕੱਦ ਕਾਠ ਵੀ ਜਮਾਂ ਓਕੇ ਆ ਯਾਰ, ਠੀਕ ਹੈ ਨਾ। ਇਸ ਲਈ ਮੈਨੂੰ ਤਾਂ ਇਹ ਯਾਰ ਤਰੀਕਾ ਬਾਈ ਬਿਹਤਰ ਲੱਗਿਆ, ਮਤਲਬ ਇਹ ਵਿੱਚ ਹੀ ਵਾਹ ਕੇ ਬੀਜਣ ਵਾਲਾ। ਨਾਲੇ ਤਾਂ ਵੀਰੇ ਆਪਾਂ ਤੋਂ ਅੱਗ ਨਹੀਂ ਲਹੋ ਹੁੰਦੀ, ਆਪਾਂ ਅੱਗ ਨਹੀਂ ਲਾਉਂਦੇ, ਠੀਕ ਹੈ, ਨਾਲੇ ਅੱਗ ਤੋਂ ਬਚ ਜਾਂਦਾ ਵਾ ਹਨਾ। ਤੇ ਨਾਲੇ ਕਣਕ ਦੀ ਕੁਆਲਿਟੀ ਵੀਰੇ ਤੁਸੀਂ ਆਪ ਹੀ ਦੇਖ ਸਕਦੇ ਹੋ। ਤੁਹਾਨੂੰ ਮੈਂ ਉਧਰੋਂ ਉਹ ਵੱਟ ਵੀ ਜਾ ਕੇ ਦਿਖਾਉਣਾਗਾ ਸਾਰੇ ਕਿਤੇ, ਆਪਾਂ ਆਲੇ ਦੁਆਲੇ ਦਿੰਦੇ ਹਾਂ ਕਿਹੜਾ। ਇਹਦੇ ਵਿੱਚ ਕੋਈ ਗੁੱਲੀ ਡੰਡਾ ਵੀ ਕੈਮਰੇ 'ਚ ਦਿਖ ਹੀ ਰਿਹਾ ਵੀ ਹੈਗਾ ਕਿ ਨਾ ਹੈਗਾ, ਇੱਕ ਪਰਸੈਂਟ ਵੀ ਬਈ ਗੁੱਲੀ ਡੰਡਾ ਨਹੀਂ ਹੈਗਾ। ਜਮਾਂ ਸਿਰੇ ਦੀ ਕਣਕ ਖੜੀ ਆ ਬਾਬੇ ਦੀ ਮਿਹਰ ਨਾਲ ਆਪਣੀ। ਕਰੋ ਜੀ ਚੈੱਕ। ਇੱਕ ਬਈ ਯਾਰ ਵੀਡੀਓ ਸ਼ੇਅਰ ਕਰ ਦਿਆ ਕਰੋ ਆਪਣੀ, ਕਿਸਾਨ ਭਰਾਵਾਂ ਨੂੰ ਜਿਹੜਾ ਪਤਾ ਲੱਗ ਸਕੇ ਆਪਣੇ ਬਾਈ ਬਣ ਕੇ। ਜੇ ਆਪਣੇ ਯਾਰ ਵੀਡੀਓ ਜੇ ਕਿੰਨੇ ਮਰਜ਼ੀ ਬੰਦੇ ਦੇਖਦੇ ਨੇ ਬਾਈ ਬਣ ਕੇ, ਆਪਣੀ ਕਮੈਂਟਾਂ 'ਚ ਰਾਏ ਜ਼ਰੂਰ ਦਿਓ ਇਹਦੇ ਬਾਰੇ। ਜੇ ਪੰਜਾਹ ਦੇਖਦਾ, ਸੌ ਦੇਖਦਾ, ਬਾਬੇ ਤੁਹਾਡੇ ਹੱਥ ਆ ਉਹਦਾ ਦੇਖਣਾ ਤਾਂ ਤੁਸੀਂ ਸ਼ੇਅਰ ਕਰੋਗੇ ਬਾਬੇ ਆਪਣੀ ਵੀਡੀਓ ਨੂੰ ਵਿਊ ਵਧੀਆ ਆ ਜਾਣਗੇ। ਇਸ ਲਈ ਬਾਈ ਵੀਡੀਓ ਨੂੰ ਯਾਰ ਸ਼ੇਅਰ ਕਰ ਦਿਓ ਬਾਈ ਬਣ ਕੇ, ਕਿਸਾਨ ਭਰਾਵਾਂ ਤੱਕ ਪਹੁੰਚਾ ਦਿਓ, ਠੀਕ ਹੈ ਨਾ ਜੀ। ਆਹ ਦੇਖੋ ਤੁਹਾਨੂੰ ਆਪਾਂ ਉਹ ਅਗਲੀ ਜਿਹੜੀ ਗਾਹਾਂ ਵੱਟ ਜਾ ਕੇ ਵੀ ਆਪਾਂ ਦਿਖਾਉਣਾ ਤੁਹਾਨੂੰ ਸਾਰੀ ਕਮਾਨ ਕਣਕ ਦੀ ਕੁਆਲਿਟੀ ਚੈੱਕ ਕਰੋ ਬਾਈ, ਠੀਕ ਹੈ ਨਾ। ਤੁਹਾਨੂੰ ਮੈਂ ਦਿਖਾਉਣਾ ਬਈ ਪਹਿਲਾਂ ਪਰਾਂ ਤੋਂ ਜਾ ਕੇ ਵੀ। ਬਾਈ ਬਣ ਕੇ ਆਪਣੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਓ, ਆਪਾਂ ਇਹਦੇ ਮਸ਼ੀਨਾਂ ਦੀਆਂ ਵੀਡੀਓਆਂ ਵੀ ਅਪਲੋਡ ਕਰਦੇ ਹੁੰਦੇ ਹਾਂ, ਜੋ ਵੀਡੀਓ ਵੀਰੇ ਸਾਰਿਆਂ ਨੂੰ ਪਹਿਲਾਂ ਤੁਹਾਡੇ ਕੋਲੇ ਆ ਸਕੇ। ਬਾਈ ਬਣ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਬਾਈ ਦੱਬ ਕੇ ਸ਼ੇਅਰ ਬਾਈ ਬਣ ਕੇ, ਆਪਣੇ ਸਾਰੇ ਕਿਸਾਨ ਭਰਾਵਾਂ ਲਵੇ ਵੀਡੀਓ ਜਾਵੇ ਜਿਹੜੀ ਆਪਣੀ। ਤੇ ਵੀਰੇ ਆਪਣੀ ਕਮੈਂਟਾਂ 'ਚ ਯਾਰ ਰਾਏ ਜ਼ਰੂਰ ਦਿਓ ਬਾਈ, ਬਈ ਇਹ ਸਹੀ ਕੰਮ ਆ ਕਿ ਠੀਕ ਆ ਵੀਰੇ। ਕਣਕ ਦੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਕਣਕ ਜਮਾਂ ਟੌਪ ਦੀ ਖੜੀ ਆ ਯਾਰ, ਕੋਈ ਇੱਕ ਪਰਸੈਂਟ ਦੀ ਕਮੀ ਨਹੀਂ ਹੈਗੀ ਕਣਕ 'ਚ। ਤੁਹਾਨੂੰ ਮੈਂ ਉੱਥੋਂ ਅੱਗੇ ਜਾ ਕੇ ਵੀ ਕਰਾਉਣਾ ਚੈੱਕ।
ਲਓ ਜੀ ਬਾਈ, ਦੇਖੋ, ਚੈੱਕ ਕਰੋ ਆਪਣੀ ਕਣਕ। ਜੀ ਲੱਗਦਾ ਯਾਰ ਕਣਕ ਨੂੰ ਦੇਖ ਕੇ, ਮੰਨ ਕੇ ਚੱਲੋ ਇੰਨੀ ਕੁ ਵਧੀਆ ਉੱਠੀ ਹੋਈ ਆ ਬਾਬੇ ਦੀ ਮਿਹਰ ਨਾਲ ਆਪਣੀ ਕਣਕ। ਜਮਾਂ ਪੂਰੀ ਟੌਪ ਕਲਾਸ ਕਣਕ ਉੱਠੀ ਹੋਈ ਆ। ਤੁਹਾਨੂੰ ਵੀਰੇ ਉਹ ਆਪਣਾ ਪਹਿਲਾ ਵਾਹਣ ਵੀ ਦਿਖਾਉਣੇ ਆ, ਉਹ 'ਚ ਵੀ ਯਾਰ ਆਪਾਂ ਨੇ ਮਿੱਟੀ ਚੱਕੀ ਤੀ ਵੀਰੇ। ਆਪਾਂ ਉਹ 'ਚ ਪਹਿਲੀ ਵਾਰੀ ਮਿੱਟੀ ਚੱਕੀ ਤੋਂ ਬਾਅਦ ਮਤਲਬ ਪਹਿਲੀ ਵਾਰੀ ਕਣਕ ਬੀਜੀ ਆ। ਤੁਹਾਨੂੰ ਉਹ ਵਾਹਣ ਵੀ ਦਿਖਾ ਕੇ ਲਿਆਉਣਾ ਮੈਂ। ਉਹ ਵੀ ਆਪਾਂ ਨੇ ਇਸੇ ਤਰ੍ਹਾਂ ਹੀ ਕਰਿਆ ਤੀ ਜਿਵੇਂ ਆਪਾਂ ਨੇ ਆਹ ਵਾਹਣ ਦਾ ਕਰਿਆ, ਵਿੱਚ ਹੀ ਪਰਾਲੀ ਵਾਹ ਕੇ, ਮਤਲਬ ਕੋਈ ਅੱਗ ਨਹੀਂ ਲਾਈ ਵੀਰੇ ਵਾਹਣ ਨੂੰ। ਅੱਗ ਤਾਂ ਯਾਰ ਮੂੰਹ ਵੀ ਨਹੀਂ ਦਿਖਾਇਆ, ਸਾਰਾ ਆਪਾਂ ਨੇ ਐਂ ਕਰਿਆ ਹੋਇਆ ਕੰਮ। ਕਣਕ ਤੁਹਾਨੂੰ ਬਈ ਮੈਂ ਮਿੱਟੀ ਚੱਕੀ ਵਾਲੇ ਵਾਹਣ ਚੋਂ ਵੀ ਦਿਖਾਉਣਾ, ਠੀਕ ਆ, ਵੀ ਕਣਕ ਕਿਵੇਂ ਦੀ ਹੋਈ ਆ। ਉਹ 'ਚ ਵੀ ਆਪਾਂ ਨੇ ਵਿੱਚ ਹੀ ਪਰਾਲੀ ਉਹ ਕਰਤੀ ਸੀ, ਨਾਲੇ ਤਾਂ ਰੇ ਯਾਰ ਰੇਹ ਦਾ ਰੇਹ ਰਹਿ ਜਾਂਦਾ ਕੰਮ, ਠੀਕ ਆ। ਨਾਲੇ ਯਾਰ ਜਾਨ ਹੈ ਵਾਹਣ 'ਚ, ਆਪਾਂ ਜਿਹੜੀ ਅੱਗ ਲਾ ਦਿੰਦੇ ਆ ਬਾਈ ਯਾਰ, ਉਹ ਵੀ ਯਾਰ ਹੁਣ ਆਪਣੀ ਕਿਸਾਨ ਦੀ ਮਜਬੂਰੀ ਹੈ, ਅੱਗ ਤੋਂ ਬਿਨਾਂ ਕੋਈ ਚਾਰਾ ਵੀ ਨਹੀਂ ਹੈਗਾ, ਠੀਕ ਹੈ ਨਾ। ਚਲੋ ਬਾਬੇ, ਤੁਹਾਨੂੰ ਮੈਂ ਜਾ ਕੇ ਦਿਖਾਉਣਾ, ਠੀਕ ਆ, ਉਧਰ ਜਿਹੜਾ ਆਪਣਾ ਮਿੱਟੀ ਚੱਕੀ ਵਾਲਾ ਵਾਹਣ। ਲਓ ਜੀ ਮਿੱਤਰੋ, ਆਪਣਾ ਆਹ ਵਾਹਣ ਆ ਜਿਹੜਾ, ਇਹ ਚੋਂ ਆਪਾਂ ਨੇ ਬਈ ਸਾਰੇ ਵਾਹਨ ਤੋਂ ਹੀ ਆਪਣਾ ਆਹ ਨਿੰਮ ਤੋਂ ਲੈ ਕੇ ਇੱਥੋਂ ਆਏ ਸਾਰਾ ਜਾ ਕੇ ਆਹ ਖੰਭਾ ਜਿਹੜਾ ਇੱਥੋਂ ਤੱਕ ਆਏ ਸਾਰੇ ਕਿਤੇ ਵੀਰੇ ਮਿੱਟੀ ਚੱਕੀ ਹੋਈ ਆ ਆਪਣੀ। ਤੇ ਤੁਸੀਂ ਆਹ ਵਾਹਣ 'ਚ ਵੀ ਦੇਖੋ ਬਾਬੇ ਉਹ ਕਣਕ, ਠੀਕ ਹੈ ਨਾ, ਟੌਪ ਕਲਾਸ ਆ ਯਾਰ ਕਣਕ ਆਪਣੇ ਵੱਲੋਂ ਤਾਂ ਜਮਾਂ। ਬਾਕੀ ਬਾਬੇ ਤੁਸੀਂ ਦੱਸੋ ਵੀ ਕਣਕ ਕਿਵੇਂ ਆਪਣੀ। ਇਹ ਵਾਹਣ ਚੋਂ ਸਾਰੇ 'ਚ ਵੀ ਆਪਣੀ ਮਿੱਟੀ ਚੱਕੀ ਹੋਈ ਹੈ ਤੇ ਪਹਿਲੀ ਵਾਰੀ ਕਣਕ ਆਪਣੇ ਬੀਜੀ ਹੈ, ਠੀਕ ਹੈ ਨਾ। ਕਰ ਸਕਦੇ ਹੋ ਬਾਬੇ ਚੈੱਕ ਕਣਕ ਤੁਸੀਂ। ਇਹ 'ਚ ਆਹ ਵਾਹਣ 'ਚ ਵੀ ਆਪਾਂ ਨੇ ਬਈ ਉਵੇਂ ਹੀ ਕਰਿਆ ਸੀ, ਪਹਿਲਾਂ ਵੱਢ ਲਈ ਸੀ ਜੀਰੀ ਤੇ ਉਦੋਂ ਬਾਅਦ ਆਪਾਂ ਨੇ ਵਿੱਚ ਹੀ ਵਾਹਤੀ ਸੀ ਉਹਦੀ ਪਰਾਲੀ। ਕੋਈ ਆਪਾਂ ਨੇ ਅੱਗ ਨਹੀਂ ਲਾਈ, ਕੋਈ ਕੁਛ ਨਹੀਂ ਕਰਿਆ ਹੋਇਆ। ਵੀਡੀਓ ਵੀਰੇ ਆਪਣੇ ਚੈਨਲ ਤੇ ਅਪਲੋਡ ਨੇ ਬਾਈ ਬਣ ਕੇ, ਤੁਸੀਂ ਜਾ ਕੇ ਉਹ ਵੀ ਦੇਖੋ ਵੀਡੀਓ ਨੂੰ। ਤੇ ਬਈ ਯਾਰ ਇੱਕ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਬਾਈ ਬਣ ਕੇ, ਆਪਣੇ ਸਾਰੇ ਕਿਸਾਨ ਭਰਾਵਾਂ ਤੱਕ ਪਹੁੰਚਾਓ ਆਪਣੀ ਵੀਡੀਓ। ਤੇ ਜਿਹੜੇ ਆਪਣੇ ਮਤਲਬ ਆਪਾਂ ਨੂੰ ਰਾਏ ਦੇਣ ਸਾਰੇ ਬਾਈ ਬਣ ਕੇ, ਆਪਣੀ ਰਾਏ ਜ਼ਰੂਰ ਦਿਓ ਵੀ ਕਿਵੇਂ ਆ ਇਹ, ਠੀਕ ਹੈ ਕਿ ਨਾ ਠੀਕ ਹੈ। ਆਪਾਂ ਨੂੰ ਵੀਰੇ ਠੀਕ ਲੱਗਿਆ। ਦੇਖੋ ਆਪਣੀ ਕਣਕ ਤੁਸੀਂ ਦੇਖ ਸਕਦੇ ਹੋ, ਆਪਣੀ ਜਮਾ ਕਣਕ ਓਕੇ ਖੜੀ ਹੈ। ਹੂੰ ਆਹ ਵਾਹਣ ਚ ਨਾਲੇ ਬਾਈ ਮਿੱਟੀ ਚੱਕੀ ਹੋਈ ਆ, ਮਿੱਟੀ ਚੱਕੀ ਵਾਲੇ ਵਾਹਣ 'ਚ ਵੀ ਤੁਸੀਂ ਕਣਕ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਚਲੋ ਬਾਬਿਓ, ਆਪਣਾ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ ਬਣ ਕੇ ਸਾਰੇ। ਤੁਹਾਡਾ ਇੱਕ ਸ਼ੇਅਰ ਯਾਰ ਬਹੁਤ ਕੀਮਤੀ ਹੁੰਦਾ, ਤੁਹਾਡਾ ਇੱਕ ਵਿਊ ਆ ਗਿਆ, ਉਹ ਅਗਲਾ ਗਾਹਾਂ ਹੋਰ ਸ਼ੇਅਰ ਕਰੂ ਯਾਰ, ਤੇ ਅਗਲੇ ਨੂੰ ਵੀ ਬਾਈ ਸਿੱਖਿਆ ਮਿਲਦੀ ਹੈ ਕੋਈ, ਨਾਲੇ ਆਪਾਂ ਨੂੰ ਉਹ ਨਹੀਂਗਾ। ਆਹ ਆਪਣੇ ਹੋਰ ਵਾਹਨ ਬਾਈ ਦਾ ਵਾਹਨ ਹੈ, ਆਹ ਆਪਣਾ ਵਾਹਨ। ਬਾਈ ਬਣ ਕੇ ਆਪਣੀ ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਜਿਹੜੇ ਸਾਰੇ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਜਾਵੇ, ਠੀਕ ਹੈ ਜੀ। ਤੁਸੀਂ ਕਣਕ ਆਪਣੀ ਦੇਖ ਹੀ ਲਈ, ਬਾਈ ਬਣ ਕੇ ਰਾਏ ਜ਼ਰੂਰ ਦਿਓ ਆਪਣੀ ਕਮੈਂਟਾਂ ਸਾਰੇ ਬਾਈ। ਧੰਨਵਾਦ ਜੀ, ਓਕੇ।